ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ YouTube channel ਤੇ। ਜਿਨ੍ਹਾਂ ਭੈਣ ਭਰਾਵਾਂ ਨੇ ਸਬਸਕ੍ਰਾਈਬ ਕੀਤਾ, ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤਾ, ਜ਼ਰੂਰ ਕਰਿਓ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਇੱਕ ਚਾਹ ਦਾ ਮਸਾਲਾ, ਤੇ ਉਹ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰਦੇ ਹਾਂ। ਜ਼ਰੂਰ ਬਣਾਇਓ, ਕਿਉਂਕਿ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਇਹ ਚੀਜ਼ਾਂ ਜ਼ਰੂਰੀ ਨੇ, ਤੇ ਤੁਸੀਂ ਵੀ ਜ਼ਰੂਰ ਬਣਾਇਓ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕੀ ਕੀ ਇਹਦੇ ਵਿੱਚ ਪਾਉਂਦੇ ਹਾਂ। ਆਜੋ ਦੇਖਦੇ ਹਾਂ। ਹਾਂਜੀ, ਇਹ ਲਈ ਆਪਾਂ ਕਾਲੀ ਮਿਰਚ, ਲੌਂਗ, ਦਾਲਚੀਨੀ, ਹਰੀ ਇਲਾਇਚੀ ਤੇ ਵੱਡੀ ਇਲਾਇਚੀ, ਤੇ ਦੂਸਰਾ ਆਪਾਂ ਆਹ ਲਈ ਆ ਸੌਂਫ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਰੋਸਟ ਕਰ ਲਾਂਗੇ। ਹੋਰ ਇਹਦੇ ਵਿੱਚ ਕੀ ਕੀ ਪਾਉਂਦੇ ਆ, ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਆ ਅੱਗੇ। ਤੇ ਬਿਲਕੁਲ ਤੁਸੀਂ ਘੱਟ ਗੈਸ ਕਰਕੇ ਬਣਾਉਣੀ। ਆਪਾਂ ਪਾਤੀ ਸੌਂਫ, ਪਾਤੀਆਂ ਹਰੀਆਂ ਇਲਾਚੀਆਂ, ਦਾਲਚੀਨੀ, ਲੌਂਗ, ਵੱਡੀ ਇਲਾਚੀ ਤੇ ਕਾਲੀ ਮਿਰਚ। ਤੇ ਇਹਨਾਂ ਨੂੰ ਆਪਾਂ ਰੋਸਟ ਕਰ ਲਾਂਗੇ ਥੋੜਾ ਥੋੜਾ। ਹਾਂਜੀ, ਦੱਸੋ ਕੀ ਸਮਾਚਾਰ?
ਬਸ ਕੋਈ ਨਹੀਂ ਸਮਾਚਾਰ, ਮੈਂ ਵੀ ਰਾਜੀਆਂ
ਨਵੀਂ ਤਾਜੀ?
ਨਵੀਂ ਤਾਜੀ ਬਸ ਡਿਸਕਸ ਹੋਈ ਜਾਂਦੀ ਆ।
ਅੱਛਾ, ਵੈਰੀ ਗੁੱਡ। ਤੇ ਇਹ ਆਪਾਂ ਬਿਲਕੁਲ ਘੱਟ ਗੈਸ ਕਰਕੇ ਰੋਸਟ ਕਰਾਂਗੇ, ਤੇ ਹੋਰ ਇਹਦੇ ਵਿੱਚ ਆਪਾਂ ਕੀ ਪਾਉਂਦੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਸਰਦੀ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ ਇਹ ਵਾਲੀਆਂ ਚੀਜ਼ਾਂ। ਚਾਹ ਦੇ ਵਿੱਚ ਪਾਓ ਤੁਸੀਂ, ਦੁੱਧ ਦੇ ਵਿੱਚ ਪਾਓ, ਕੋਈ ਮਸਲਾ ਨਹੀਂ ਗਾ। ਤੇ ਕਾਲੀ ਮਿਰਚ ਜਿਵੇਂ ਆਪਾਂ ਨੂੰ ਖੰਘ ਵਗੈਰਾ, ਜ਼ੁਕਾਮ ਸਰਦੀ ਦੇ ਵਿੱਚ, ਉਹਦੇ ਵਾਸਤੇ ਬਹੁਤ ਚੰਗੀ ਚੀਜ਼ ਆ। ਦਾਲਚੀਨੀ ਸਾਰਾ ਆਪਾਂ ਪਾ ਕੇ ਫਿਰ ਇਹਨੂੰ ਠੰਡਾ ਕਰਕੇ। ਹਾਂਜੀ, ਇਹ ਆਪਾਂ ਰੋਸਟ ਕਰ ਲਿਆ ਤੇ ਇਹਨੂੰ ਆਪਾਂ ਹੁਣ ਕੱਢ ਦਿੰਨੇ ਇੱਕ ਪਲੇਟ ਦੇ ਵਿੱਚ। ਇਹ ਗਰਮ ਗਰਮ ਨਹੀਂ ਤੁਸੀਂ ਪੀਣਾ, ਬਿਲਕੁਲ ਠੰਡਾ ਕਰਕੇ ਪੀਣਾ। ਤੇ ਹੁਣ ਆਪਾਂ ਦੂਸਰੀ ਚੀਜ਼ ਵੀ ਕਰ ਲੈਂਦੇ ਆ ਰੋਸਟ। ਹਾਂਜੀ, ਦੂਸਰਾ ਆਪਣੇ ਕੋਲੇ ਹੈਗਾ ਜੈਫਲ ਤੇ ਇੱਕ ਆਹ ਚੱਕਰੀ। ਸਾਰਿਆਂ ਨੂੰ ਪਤਾ ਹੈ, ਆਪਾਂ ਇਹ ਜਿਹੜੇ ਸਬਜ਼ੀ ਵਾਲੇ ਮਸਾਲੇ ਹੁੰਦੇ ਆ, ਉਹਨਾਂ ਦੇ ਵਿੱਚ ਵੀ ਇਹ ਆਪਾਂ ਚੀਜ਼ ਪਾਉਂਦੇ ਆ। ਤਾਂ ਸਰਦੀ ਦੇ ਵਿੱਚ ਇਹ ਚੀਜ਼ਾਂ ਜ਼ਰੂਰੀ ਹੈ। ਇਸ ਚੀਜ਼ ਦੇ ਵਿੱਚੋਂ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ। ਤੇ ਇਹਨਾਂ ਨੂੰ ਹੁਣ ਆਪਾਂ ਥੋੜ੍ਹਾ ਜਿਹਾ ਕੁੱਟ ਲੈਂਦੇ, ਕਿਉਂਕਿ ਇਹ ਹਾਰਡ ਹੁੰਦੀਆਂ, ਸਖਤ ਹੁੰਦੀਆਂ। ਇਹਨਾਂ ਨੂੰ ਕੁੱਟ ਕੇ ਫਿਰ ਆਪਾਂ ਰੋਸਟ ਕਰਾਂਗੇ। ਲਓ ਜੀ, ਇਹ ਵੀ ਆਪਾਂ ਲਏ ਕੁੱਟ ਦੋਨੋਂ ਚੀਜ਼ਾਂ, ਤੇ ਇਹਨਾਂ ਨੂੰ ਵੀ ਹੁਣ ਆਪਾਂ ਰੋਸਟ ਕਰ ਲੈਂਦੇ ਆ। ਗੈਸ ਬਿਲਕੁਲ ਘੱਟ ਰੱਖਣਾ, ਇਹ ਗੱਲ ਯਾਦ ਰੱਖਣੀ ਵੀ ਗੈਸ ਨਹੀਂ ਤੇਜ਼ ਹੋਣਾ ਚਾਹੀਦਾ। ਤੇ ਜਦੋਂ ਮੈਂ ਹੁਣ ਇਹਨਾਂ ਨੂੰ ਕੁੱਟ ਰਹੀ ਸੀ ਨਾ, ਜੈਫਲ ਨੂੰ ਵੀ ਤੇ ਇਹ ਵਾਲੀ ਚੱਕਰੀ ਨੂੰ ਵੀ, ਤਾਂ ਬਹੁਤ ਜ਼ਿਆਦਾ ਖੁਸ਼ਬੂ ਆ ਰਹੀ ਸੀਗੀ। ਤੇ ਇੱਕ ਚੀਜ਼ ਇਹਦੇ ਵਿੱਚ ਹੋਰ ਪੈਣੀ, ਉਹ ਕੀ ਹੈਗੀ ਆ?
ਉਹ ਹੈਗੀ ਆ ਸੁੰਢ, ਜਿਹਨੂੰ ਆਪਾਂ ਸੁੱਕਾ ਸੁਕਾ ਲੈਂਦੇ ਹਾਂ ਅਦਰਕ ਨੂੰ, ਪਰ ਉਹ ਸਾਡੇ ਕੋਲ ਇੱਥੇ ਸੁਕਾਉਣ ਦੀ ਬਹੁਤ ਪ੍ਰੋਬਲਮ ਆਉਂਦੀ ਹੈ ਚੀਜ਼ ਸੁਕਾਉਣ ਦੀ। ਇਹੋ ਜਿਹੀਆਂ ਚੀਜ਼ਾਂ ਤਾਂ ਆਪਾਂ ਇੰਡੀਆ ਹੀ ਰੱਖ ਕੇ ਧੁੱਪੇ ਜਾਂ ਖੁੱਲ੍ਹੀ ਥਾਂ 'ਤੇ ਧੁੱਪੇ ਰੱਖ ਕੇ ਸੁਕਾ ਸਕਦੇ ਹਾਂ, ਅਤੇ ਉਹਦੀ ਥਾਂ 'ਤੇ ਆਪਾਂ ਪਾ ਲਾਂਗੇ ਪੀਸੀ ਹੋਈ ਸੁੰਢ। ਅਤੇ ਬਸ ਮੇਰੇ ਕੋਲ ਇਹੀ ਹੱਲ ਆ ਕਿ ਮੈਂ ਪੀਸੀ ਹੋਈ ਸੁੰਢ ਪਾ ਸਕਦੀ ਹਾਂ। ਅਤੇ ਬਹੁਤ ਜ਼ਿਆਦਾ ਖੁਸ਼ਬੂ ਆ ਰਹੀ ਇਹਦੇ ਵਿੱਚੋਂ। ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ ਅਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਰੋਸਟ ਕਰ ਲੈਂਦੇ ਹਾਂ। ਇਹਦੇ ਵਿੱਚੋਂ ਇੱਕ ਬੀਜ ਜਿਹੇ ਨਿਕਲਦੇ ਹੁੰਦੇ ਆ, ਜਦੋਂ ਆਪਾਂ ਜਾਇਫਲ ਨੂੰ ਤੋੜਦੇ ਹਾਂ ਨਾ, ਤੇ ਇਹਦੇ ਵਿੱਚੋਂ ਇੱਕ ਬੀਜ ਨਿਕਲਦੇ ਆ ਇਹ ਇੱਦਾਂ ਦੇ। ਤੇ ਇਹਨੂੰ ਆਪਾਂ ਬੀਜ ਨੂੰ ਜਿਹੜਾ ਆਪਾਂ ਕੱਢ ਦੇਣਾ, ਇਹ ਨਹੀਂ ਵਿੱਚ ਪੀਸਣੇ, ਇਹਨਾਂ ਨੂੰ ਗ੍ਰਾਈਂਡ ਨਹੀਂ ਕਰਨਾ, ਇਹਨੂੰ ਆਪਾਂ ਸਾਈਡ 'ਤੇ ਕੱਢ ਦਾਂਗੇ। ਇਹ ਉਦੋਂ ਤਾਂ ਨਹੀਂ ਪਤਾ ਲੱਗਦਾ ਕੁੱਟਦੇ ਟਾਈਮ, ਜਦੋਂ ਆਪਾਂ ਇਹਨਾਂ ਨੂੰ ਰੋਸਟ ਕਰਦੇ ਹਾਂ, ਭੁੰਨਦੇ ਹਾਂ ਹੈ ਨਾ, ਉਦੋਂ ਪਤਾ ਲੱਗਦਾ। ਅਤੇ ਸਾਡੀਆਂ ਬਈ ਸਾਨੂੰ ਬੜੀ ਖੁਸ਼ੀ ਆ, ਚਾਅ ਚੜ੍ਹਿਆ ਹੋਇਆ, ਅਤੇ ਸਾਡੀਆਂ ਤਿਆਰੀਆਂ ਥੋੜ੍ਹੀਆਂ ਥੋੜ੍ਹੀਆਂ ਸ਼ੁਰੂ ਹੋਈਆਂ। ਆਸ ਜਿਹੀ ਹੋ ਗਈ ਆ ਕਿ ਇੰਡੀਆ ਜਾਵਾਂਗੇ, ਆਸ ਜਿਹੀ ਹੋ ਗਈ ਆ ਕਿ ਇੰਡੀਆ ਜਾਵਾਂਗੇ। ਅਤੇ ਥੋੜ੍ਹੀਆਂ ਥੋੜ੍ਹੀਆਂ ਤਿਆਰੀਆਂ, ਥੋੜ੍ਹੀ ਥੋੜ੍ਹੀ ਸ਼ੋਪਿੰਗ ਆਪਾਂ ਸ਼ੁਰੂ ਕੀਤੀ ਆ। ਇੱਧਰ ਆਪਾਂ ਬਣਾਵਾਂਗੇ ਬਤਾਊਆਂ ਦਾ ਭੜਥਾ। ਆਪਾਂ ਧੋ ਕੇ ਰੱਖ ਲਏ ਤੇ ਬਣਾਵਾਂਗੇ ਤਵੇ 'ਤੇ ਭੁੰਨ ਕੇ। ਤੇ ਡਾਇਰੈਕਟਲੀ ਤੁਸੀਂ ਕਦੇ ਵੀ ਗੈਸ 'ਤੇ ਬੈਂਗਣ ਕਦੇ ਵੀ ਨਾ ਭੁੰਨੋ, ਨਾ ਰੋਟੀ ਰਾੜੋ ਗੈਸ 'ਤੇ ਡਾਇਰੈਕਟਲੀ ਸਿੱਧੀ, ਕਿਉਂਕਿ ਜਿਹੜੀ ਗੈਸ ਆ ਹੈ ਨਾ, ਆਪਾਂ ਨੂੰ ਕੀ ਪਤਾ ਕਿੱਦਾਂ ਕਿੱਦਾਂ ਬਣਦੀ ਕਿਵੇਂ, ਅਤੇ ਇਹ ਆਪਣੀ ਸਿਹਤ ਵਾਸਤੇ ਸਹੀ ਨਹੀਂ। ਬਹੁਤ ਭੈਣਾਂ ਰੋਟੀ ਰਾੜਦੀਆਂ ਡਾਇਰੈਕਟਲੀ ਗੈਸ ਦੇ ਉੱਤੇ, ਪਰ ਅਸੀਂ ਨਹੀਂ ਰਾੜਦੇ। ਅਤੇ ਕੋਸ਼ਿਸ਼ ਕਰੋ ਕਿ ਤਵੇ 'ਤੇ ਰੋਟੀ ਹੈ ਨਾ, ਇੰਡੀਆ ਹੁੰਦਾ ਜਾਂ ਆਪਣੇ ਵੀ ਚੁੱਲ੍ਹੇ 'ਚ ਰੋਟੀ ਰਾੜਦੇ ਆ, ਉਹ ਸਹੀ ਆ, ਅਤੇ ਪਰ ਇਹ ਗੈਸ 'ਤੇ ਨਹੀਂ ਰੋਟੀ ਰਾੜਨੀ ਚਾਹੀਦੀ। ਆਪਾਂ ਇੱਧਰ ਬਤਾਊਂ ਧਰ ਦਿੰਦੇ ਹਾਂ ਭੁੰਨਣ ਵਾਸਤੇ। ਇਹਨਾਂ ਨੂੰ ਦੋ ਦੋ ਰੱਖ ਕੇ ਭੁੰਨ ਲਾਂਗੇ, ਚਾਰ ਬਤਾਊਂ ਨੇ, ਮਟਰ ਪਾ ਕੇ ਆਪਾਂ ਭੜਥਾ ਬਣਾਵਾਂਗੇ। ਲਓ ਜੀ, ਸਾਰਾ ਆਪਣਾ ਮਸਾਲਾ ਜਿਹੜਾ ਠੰਡਾ ਹੋ ਗਿਆ ਤੇ ਇਹਨੂੰ ਆਪਾਂ ਹੁਣ ਮੈਕਸੀ 'ਚ ਪਾ ਕੇ ਪੀਹ ਲੈਂਦੇ ਹਾਂ। ਪੀਹ ਕੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਸਾਰਾ ਮਸਾਲਾ ਆਪਾਂ ਲਿਆ ਪੀਹ, ਇਹਨੂੰ ਆਪਾਂ ਇੱਕ ਪਲੇਟ 'ਚ ਕੱਢ ਲੈਂਦੇ ਆ। ਤੇ ਆਹ ਲੈ ਲਈ ਆਪਾਂ ਸੁੰਢ, ਸੁੰਢ ਲੈ ਲਈ। ਇਹ ਸਾਰੇ ਕਾਸੇ ਨੂੰ ਕਰ ਲੈਂਦੇ ਮਿਕਸ। ਇਹ ਬਹੁਤ ਜ਼ਿਆਦਾ ਜ਼ਬਰਦਸਤ ਬਣ ਗਿਆ ਚਾਹ ਵਾਲਾ ਮਸਾਲਾ। ਲਓ, ਤੁਹਾਨੂੰ ਬੈਂਗਣਾਂ ਦੀ ਵੀ ਇੱਕ ਝਲਕ ਮਰਾ ਦਿੰਨੇ ਆ। ਦੇਖੋ ਕਿੰਨੇ ਸੋਹਣੇ ਇਹ ਭੁੰਨੇ ਗਏ ਆ। ਤੁਸੀਂ ਵੀ ਜ਼ਰੂਰ ਇਦਾਂ ਟਰਾਈ ਕਰਿਓ ਤੇ ਇਦਾਂ ਲੱਗਦਾ ਕਿ ਚੁੱਲ੍ਹੇ ਦੇ ਵਿੱਚ ਆਪਾਂ ਭੁੰਨ ਕੇ ਭੜਥਾ ਬਣਾਇਆ। ਹਾਂਜੀ, ਚਲੋ ਠੀਕ ਆ ਜੀ, ਮਸਾਲਾ ਆਪਾਂ ਬਣਾਇਆ, ਤੁਹਾਨੂੰ ਦਿਖਾਤਾ, ਜ਼ਰੂਰ ਟਰਾਈ ਕਰਿਓ। ਬਹੁਤ ਜ਼ਿਆਦਾ ਸਮੈਲ ਆ ਰਹੀ, ਖੁਸ਼ਬੂ ਆ ਰਹੀ ਸੀ ਮਸਾਲੇ ਦੇ ਵਿੱਚੋਂ। ਜਿਉਂਦੇ ਵਸਦੇ ਰਹੋ, ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। Thank you.